ਬਠਿੰਡਾ ਦੇ ਕਸਬਾ ਮੋੜ ਮੰਡੀ ਵਿੱਚ ਸੀਵਰੇਜ ਬੋਰਡ ਦੇ ਠੇਕਾ ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਕਰਮਚਾਰੀ ਪਾਣੀ ਦੀ ਟੰਕੀ ਉੱਤੇ ਚੜ੍ਹ ਕੇ ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ। ਪ੍ਰਦਰਸ਼ਨਕਾਰੀਆਂ ਦਾ ਇਹ ਦੋਸ਼ ਹੈ ਕਿ ਸਰਕਾਰ ਦੇ ਵੱਲੋਂ ਈ ਪੀ ਐਫ ਜਾਰੀ ਹੋਣ ਦੇ ਬਾਵਜੂਦ ਵੀ ਠੇਕੇਦਾਰ ਇਹ ਰਕਮ ਉਹਨਾਂ ਦੇ ਈ ਪੀ ਐਫ ਖਾਤੇ ਦੇ ਵਿੱਚ ਜਮ੍ਹਾਂ ਨਹੀਂ ਕਰਵਾ ਰਿਹਾ। ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਟੈਂਕੀ ਤੋਂ ਹੇਠਾਂ ਨਹੀਂ ਆਉਣਗੇ। ਪੁਲਿਸ ਇਹਨਾਂ ਨਾਜ਼ੁਕ ਹਾਲਾਤਾਂ ਵਿੱਚ ਆਪਣੀ ਪੈਣੀ ਨਿਗਾਹ ਬਣਾਏ ਹੋਏ ਹੈ।
ਮਾਮਲਾ ਅਸੀਂ ਐਸ ਟੀ ਪੀ ਦੇ ਪਿਛਲੇ ਨੌ ਦਸ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਜੀ। ਸਾਨੂੰ ਸਾਲ ਹੋ ਗਿਆ ਜੀ, ਦੋ ਹਜ਼ਾਰ ਚੌਵੀ ਦੇ ਅਕਤੂਬਰ ਤੋਂ ਲੈ ਕੇ ਸਾਡਾ ਈ ਪੀ ਈ ਪੀ ਐਫ ਨਹੀਂ ਕੱਟਿਆ ਗਿਆ ਜੀ। ਅਤੇ ਦੋ ਹਜ਼ਾਰ ਵੀਹ ਤੋਂ ਸਾਡਾ ਠੇਕੇਦਾਰਾਂ ਕਨੀ ਬਕਾਇਆ ਪਿਆ ਜੀ ਏਰੀਅਰ ਬਣਦਾ ਜਿਹੜਾ, ਉਹ ਨਹੀਂ ਦਿੱਤਾ ਜਾਂਦਾ ਜੀ। ਪਹਿਲਾਂ ਸਾਨੂੰ ਕਹਿ ਜਾਂਦੇ ਸੀਗੇ ਵੀ ਅਗਲੇ ਮਹੀਨੇ ਜਮ੍ਹਾਂ ਕਰਾ ਦਿਆਂਗੇ, ਅਗਲੇ ਮਹੀਨੇ ਜਮ੍ਹਾਂ ਕਰਾ ਦਿਆਂਗੇ, ਐਂ ਕਹਿੰਦੇ ਆਏ ਜੀ। ਫਿਰ ਸੋਮਵਾਰ ਅਨੇਕਾਂ ਹੀ ਟੱਪ ਕੇ ਇਹਨਾਂ ਦੇ ਸਾਲ ਹੋ ਚੁੱਕੇ ਜੀ, ਅੱਠਵਾਂ ਮਹੀਨਾ ਚੱਲ ਪਿਆ ਜੀ। ਨਾ ਤਾਂ ਸਾਡਾ ਏਰੀਅਰ ਕੱਟਿਆ ਜੀ, ਏਰੀਅਰ ਦਿੱਤਾ ਸਾਨੂੰ, ਨਾ ਸਾਡਾ ਈ ਪੀ ਐਫ ਕੱਟਿਆ ਗਿਆ ਜੀ। ਹੁਣ ਜੇ ਅਸੀਂ ਠੇਕੇਦਾਰਾਂ ਨੂੰ ਕਹਿੰਦੇ ਆਂਗੇ, ਬਸ ਉਹੀ ਲਾਰੇ ਲਾਈ ਜਾਂਦੇ, ਮਹਿਕਮਾ ਵੀ ਡਿਪਾਰਟਮੈਂਟ ਵੀ ਲਾਰੇ ਲਾਈ ਜਾਂਦਾ ਜੀ। ਇੱਕ ਠੇਕੇਦਾਰ ਤਾਂ ਕਹਿੰਦਾ ਕਹਿੰਦਾ ਵੀ ਨਗਦ ਲੈ ਲਓ ਮੈਥੋਂ, ਦੂਜਾ ਵੀ ਕਹਿੰਦਾ ਨਗਦ ਲੈ ਲਓ।
ਠੇਕੇਦਾਰ ਦਾ ਨਾਮ ਕੀ ਹੈ?
ਠੇਕੇਦਾਰ ਇੱਕ ਤਾਂ ਹੈਗਾ ਜੀ ਬਿਮਲ ਬਿਮਲ ਬੰਸਲ ਆ ਜੀ, ਇੱਕ ਲਾਊਡ ਕ੍ਰਿਸ਼ਨ ਵਾਲੇ ਆ ਜੀ, ਦੋ ਆ ਜੀ ਉਹ ਜੀ।
ਉਹਨਾਂ ਦਾ ਸੰਜੀਵ ਆ ਜੀ।
ਅਤੇ ਉਹ ਹੁਣ ਕਹਿੰਦੇ ਜੇ ਅਸੀਂ ਕਿਹਾ ਵੀ ਕੇਸ ਕਰਦੇ ਹਾਂ ਅਸੀਂ ਵੀ ਕੋਰਟ 'ਚ, ਲੇਬਰ ਕੋਰਟ 'ਚ, ਕਹਿੰਦੇ ਕਰ ਦਿਓ, ਕਹਿੰਦੇ ਸਾਡਾ ਹੀ ਕਰ ਲਵਾਂਗੇ ਜੀ, ਕਹਿੰਦੇ ਹੁਣ ਐਂ ਕਹਿੰਦੇ ਆ ਜੀ, ਉਹ ਗੱਲ ਨਹੀਂ ਕਰਦੇ ਜੀ ਕੋਈ ਵੀ।
ਪਰ ਉਹ ਸਾਨੂੰ ਚਲਾਨ ਦੇ ਚੁੱਕੇ ਜੀ ਉਹ ਜਿਹੜੇ ਜਾਲੀ ਸੀ।
ਚਲਾਨ ਸਾਨੂੰ ਕੱਟ ਕੱਟ ਕੇ ਦਿੱਤੇ ਉਹਨਾਂ ਨੇ ਵੀ ਆਹ ਤੁਹਾਡਾ ਜਮ੍ਹਾਂ ਕਰਾਇਆ ਹੋਇਆ, ਪਰ ਸਾਡੇ ਅਕਾਊਂਟ 'ਚ ਕਿਸੇ ਦਾ ਕੁਛ ਨਹੀਂ ਆਇਆ ਜੀ, ਖਾਲੀ ਪਏ ਉਹਨਾਂ ਦੇ, ਇਕੱਲਾ ਕੰਪਨੀ ਦਾ ਨਾਮ ਬੋਲਦਾ ਜੀ, ਵਿੱਚ ਈ ਪੀ ਐਫ ਨਹੀਂ ਕੱਟਿਆ ਗਿਆ ਜੀ। ਨਾ ਹੀ ਇੱਥੇ ਸਾਡੇ ਕੋਲੇ ਪਾਣੀ ਆ ਪੀਣ ਨੂੰ ਜੀ, ਨਾ ਹੱਥ ਧੋਣ ਨੂੰ ਪਾਣੀ ਆ। ਆਹ ਹੁਣ ਟੈਂਕੀ 'ਤੇ ਵੀ ਤੁਸੀਂ ਦੇਖ ਲਓ, ਦੋ ਦੋ ਤਿੰਨ ਤਿੰਨ ਫੁੱਟ ਪਾਣੀ 'ਚ ਉੱਪਰ ਚੜ੍ਹ ਕੇ ਆਏ ਆ, ਗੰਦਾ ਪਾਣੀ ਆ ਥੱਲੇ, ਪਲਾਂਟ 'ਚ ਵੀ ਗੰਦਾ ਪਾਣੀ ਖੜ੍ਹਾ ਹੈਗਾ ਜੀ। ਕੋਈ ਕਿਸੇ ਦਾ ਬਿਮਾਰੀ ਲੱਗੀ ਹੋਈ ਕਿਸੇ ਨੂੰ, ਕਿਸੇ ਨੂੰ ਕਿਸੇ ਟਾਈਪ ਦੀ ਬਿਮਾਰੀ ਲੱਗੀ ਆ, ਕੋਈ ਨਹੀਂ ਪੁੱਛਦਾ ਇੱਥੇ ਆ ਕੇ, ਖੜ੍ਹਦਾ ਨਹੀਂ ਜੀ। ਜਿਹੜਾ ਕੋਈ ਆਉਂਦਾ ਵਾਟਰ ਬਾਕਸ 'ਤੇ ਜਾਂਦਾ, ਮੀਟਿੰਗ ਕਰਕੇ ਮੁੜ ਜਾਂਦਾ ਜੀ। ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਇੱਥੇ ਆ ਕੇ ਜੀ।
ਤੁਸੀਂ ਪ- ਪ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਈ ਪੀ ਐਫ ਜਮ੍ਹਾਂ ਕਰਾਇਆ ਜਾਵੇ ਜਿੰਨਾ ਬਣਦਾ, ਸਾਡਾ ਸਾਲ ਹੋ ਗਿਆ ਜੀ। ਸਾਡਾ ਏਰੀਅਰ ਦਬਾਇਆ ਜਾਵੇ ਜੀ, ਤਨਖਾਹ ਟਾਈਮ 'ਤੇ ਆ ਜਾਇਆ ਕਰੇ ਜੀ। ਕੱਲ੍ਹ ਨੂੰ ਰੱਖੜੀਆਂ ਜੀ, ਤਨਖਾਹ ਆਈ ਨਹੀਂ ਹਜੇ ਤੱਕ ਜੀ।
ਇਹਦਾ ਆਪ ਹੀ ਸੋਚਣਾ ਚਾਹੀਦਾ।
ਸਾ ਹਰੇਕ ਤਿਉਹਾਰ ਐਂ ਟੱਪ ਜਾਂਦਾ ਜੀ, ਹਰੇਕ ਤਿਉਹਾਰ ਬਿਨਾਂ ਤਨਖਾਹ ਤੋਂ ਟੱਪਦਾ ਜੀ। ਹਾਂਜੀ।
ਇਹਦੇ ਤੁਹਾਡੇ ਅਫਸਰ ਦਾ ਕੀ ਨਾਂ ਹੈ?
ਅਫਸਰ ਸਾਡੇ ਜੇਈ ਦਾ ਨਾਂ ਤੁਹਾਨੂੰ ਪਤਾ ਇੱਥੇ ਲਖਨ ਸ਼ਰਮਾ ਜੀ। ਹਾਂ, ਬਾਕੀ ਉੱਥੋਂ ਐਕਸ਼ਨ ਸਾਹਿਬ ਦਾ ਬਲਜੀਤ ਸਿੰਘ ਹੈ ਜੀ। ਹਾਂਜੀ।
ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ।
ਹਾਂ, ਜਾ ਕੇ ਆਏ ਅਸੀਂ, ਮਹੀਨੇ ਬਾਅਦ ਜਾ ਕੇ ਆਉਣੀ ਆਉਣੀ ਹੈ ਜੀ ਅਸੀਂ ਵੀ ਕੀ ਕੋਈ ਹੱਲ ਹੋ ਜਾਏ ਜੀ, ਪਰ ਹਰੇਕ ਵਾਰੀ ਲਾਰਾ ਲਾ ਕੇ ਮੋੜ ਦਿੰਦੇ ਆ ਜੀ। ਹਾਂਜੀ।
ਤੇ ਜਿਹੜੇ ਰਸੀਦਾਂ ਤੁਹਾਨੂੰ ਦਿੱਤੀਆਂ ਹੈ, ਉਹ ਕੀ ਕਹਿੰਦੇ ਤੁਹਾਨੂੰ?
ਹਾਂਜੀ। ਉਹ ਰਸੀਦਾਂ ਦੇ ਹਿਸਾਬ ਨਾਲ ਤਾਂ ਵੀ ਸਾਡਾ ਈ ਪੀ ਐਫ ਕੱਟਿਆ ਹੋਇਆ, ਜਮ੍ਹਾਂ ਕਰਾਇਆ ਹੋਇਆ ਠੇਕੇਦਾਰ ਨੇ ਜੀ, ਪਰ ਸਾ ਜਮ੍ਹਾਂ ਨਹੀਂ ਕਰਾਇਆ ਹੋਇਆ ਜੀ। ਸਾਡੇ ਅਕਾਊਂਟ 'ਚ ਇਕੱਲਾ ਉਹਦਾ ਕੰਪਨੀ ਦਾ ਨਾਂ ਬੋਲਦਾ ਜੀ, ਈ ਪੀ ਐਫ ਨਹੀਂ ਸ਼ੋਅ ਹੁੰਦਾ ਜੀ। ਜੇ ਉਹਨਾਂ ਨੂੰ ਕਹਿੰਦੇ ਆ, ਕਹਿ ਦਿੰਦੇ ਆ ਸੋਮਵਾਰ ਨੂੰ ਕਰਾ ਦਿਆਂਗੇ, ਬੁੱਧਵਾਰ ਨੂੰ ਕਰਾ ਦਿਆਂਗੇ, ਸਾਲ ਹੋ ਗਿਆ ਜੀ। ਹੁਣ ਕਹਿ ਦਿੰਦੇ ਆ ਵੀ ਨਗਦ ਲੈ ਲਓ ਜੀ, ਜਾਂ ਤਾਂ ਜਾਂ ਕਹਿ ਦਿੰਦੇ ਹੈਗੇ ਵੀ ਵੀ ਦਿੱ- ਦਿੱਤੇ ਨਹੀਂ ਮੰਨ ਲਓ ਜੀ ਅਜੇ ਤੱਕ ਜੀ। ਅਫਸਰ ਸਾਡੇ ਜੇਈ ਦਾ ਨਾਂ ਤੁਹਾਨੂੰ ਪਤਾ ਇੱਥੇ ਲਖਨ ਸ਼ਰਮਾ ਜੀ। ਹਾਂ, ਬਾਕੀ ਉੱਥੋਂ ਐਕਸ਼ਨ ਸਾਹਿਬ ਦਾ ਬਲਜੀਤ ਸਿੰਘ ਹੈ ਜੀ। ਹਾਂਜੀ।
ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ।
ਹਾਂ, ਜਾ ਕੇ ਆਏ ਅਸੀਂ, ਮਹੀਨੇ ਬਾਅਦ ਜਾ ਕੇ ਆਉਣੀ ਆਉਣੇ ਆ ਜੀ ਅਸੀਂ ਵੀ ਕੀ ਕੋਈ ਹੱਲ ਹੋ ਜੇ ਜੀ, ਪਰ ਹਰੇਕ ਵਾਰੀ ਲਾਰਾ ਲਾ ਕੇ ਮੋੜ ਦਿੰਦੇ ਆ ਜੀ। ਹਾਂਜੀ।
ਤੇ ਜਿਹੜੇ ਰਸੀਦਾਂ ਤੁਹਾਨੂੰ ਦਿੱਤੀਆਂ ਹੈ, ਉਹ ਕੀ ਕਹਿੰਦੇ ਤੁਹਾਨੂੰ?
ਹਾਂਜੀ। ਉਹ ਰਸੀਦਾਂ ਦੇ ਹਿਸਾਬ ਨਾਲ ਤਾਂ ਵੀ ਸਾਡਾ ਈ ਪੀ ਐਫ ਕੱਟਿਆ ਹੋਇਆ, ਜਮ੍ਹਾਂ ਕਰਾਇਆ ਹੋਇਆ ਠੇਕੇਦਾਰ ਨੇ ਜੀ, ਪਰ ਸਾ ਜਮ੍ਹਾਂ ਨਹੀਂ ਕਰਾਇਆ ਹੋਇਆ ਜੀ। ਸਾਡੇ ਅਕਾਊਂਟ 'ਚ ਇਕੱਲਾ ਉਹਦਾ ਕੰਪਨੀ ਦਾ ਨਾਂ ਬੋਲਦਾ ਜੀ, ਈ ਪੀ ਐਫ ਨਹੀਂ ਸ਼ੋਅ ਹੁੰਦਾ ਜੀ। ਜੇ ਉਹਨਾਂ ਨੂੰ ਕਹਿੰਦੇ ਆ, ਕਹਿ ਦਿੰਦੇ ਆ ਸੋਮਵਾਰ ਨੂੰ ਕਰਾ ਦਿਆਂਗੇ, ਬੁੱਧਵਾਰ ਨੂੰ ਕਰਾ ਦਿਆਂਗੇ। ਸਾਲ ਹੋ ਗਿਆ ਜੀ। ਹੁਣ ਕਹਿ ਦਿੰਦੇ ਆ ਵੀ ਨਗਦ ਲੈ ਲਓ ਜੀ, ਜਾਂ ਤਾਂ ਜਾਂ ਕਹਿ ਦਿੰਦੇ ਹੈਗੇ ਵੀ ਵੀ ਦਿੱ- ਦਿੱਤੇ ਨਹੀਂ ਮੰਨ ਲਓ ਜੀ ਅਜੇ ਤੱਕ ਜੀ।